ਘਟਨਾ 30 ਅਪ੍ਰੈਲ 2014, ਪੱਛਮੀ ਦਿੱਲੀ ਦਾ ਇੱਕ ਖਿਆਲਾ ਇਲਾਕਾ, ਉੱਥੇ ਕੇਸ਼ੂਪੁਰ ਡਿਪੂ ਦੇ ਨੇੜੇ ਇੱਕ ਪੁਲਿਸ ਨੂੰ ਫੋਨ ਕਾਲ ਜਾਂਦੀ ਹੈ। ਕਿਸੇ ਰਾਹਗੀਰ ਵੱਲੋਂ ਦੱਸਿਆ ਜਾਂਦਾ ਹੈ ਵੀ ਇੱਥੇ ਕਿਸੇ ਵਿਅਕਤੀ ਦੀ ਲਾਸ਼ ਪਈ ਹੈ, ਉਹਦੇ ਹੱਥ ਪੈਰ ਬੰਨ੍ਹੇ ਹੁੰਦੇ ਨੇ। ਹੁਣ ਇਹ ਸਾਰਾ ਕੁਝ ਸੁਣ ਕੇ ਪੁਲਿਸ ਪਾਰਟੀ ਉਦੋਂ ਹੀ ਹਰਕਤ ਦੇ ਵਿੱਚ ਆਉਂਦੀ ਹੈ ਤੇ ਮੌਕੇ ਤੇ ਪਹੁੰਚਦੀ ਹੈ। ਉੱਥੇ ਜਾ ਕੇ ਪੁਲਿਸ ਨੂੰ ਦੇਖਣ ਤੇ ਪਤਾ ਲੱਗਦਾ ਹੈ ਵੀ ਉਹਦੇ ਸਿਰ ਦੇ ਉੱਪਰ ਕਿਸੇ ਭਾਰੀ ਚੀਜ਼ ਦੇ ਨਾਲ ਵਾਰ ਕੀਤਾ ਹੁੰਦਾ ਹੈ ਤੇ ਉਹਦਾ ਸੀਨਾ ਪਾੜਿਆ ਪਿਆ ਹੁੰਦਾ ਹੈ ਤੇ ਉਹਦੇ ਚਿਹਰੇ ਤੇ ਵੀ ਕਿਸੇ ਤਿੱਖੀ ਚੀਜ਼ ਦੇ ਨਾਲ ਵਾਰ ਕੀਤੇ ਹੁੰਦੇ ਹਨ। ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਹੁਣ ਪੁਲਿਸ ਵਾਸਤੇ ਸਭ ਤੋਂ ਵੱਡੀ ਜਿਹੜੀ ਚੁਣੌਤੀ, ਪਰੇਸ਼ਾਨੀ, ਉਹ ਇਹ ਸੀ ਵੀ ਇਹ ਮਰਨ ਵਾਲਾ ਸ਼ਖਸ ਕੌਣ ਹੈ। ਜੇ ਇਹ ਪਤਾ ਲੱਗੇ ਫਿਰ ਅੱਗੇ ਇਨਵੈਸਟੀਗੇਸ਼ਨ ਹੋ ਸਕਦੀ ਹੈ ਵੀ ਇਹਦਾ ਕਤਲ ਕਿਸ ਨੇ ਕੀਤਾ, ਕਿਉਂ ਕੀਤਾ। ਪੁਲਿਸ ਉਸ ਦੀ ਜਿਹੜੀ ਫੋਟੋ ਹੁੰਦੀ ਹੈ, ਸਾਰੇ ਆਲੇ ਦੁਆਲੇ ਦੇ ਪੂਰੇ ਦਿੱਲੀ ਦੇ ਵਿੱਚ, ਬਾਹਰਲੇ ਇਲਾਕਿਆਂ ਦੇ ਵਿੱਚ ਉਹਦੀਆਂ ਫੋਟੋਆਂ ਭੇਜੀਆਂ ਜਾਂਦੀਆਂ ਹਨ, ਪਰ ਕਿਤੇ ਵੀ ਕੋਈ ਕਾਮਯਾਬੀ ਪੁਲਿਸ ਨੂੰ ਨਹੀਂ ਮਿਲਦੀ। ਦੂਜੇ ਪਾਸੇ ਰਜੌਰੀ ਗਾਰਡਨ ਪੁਲਿਸ ਨੂੰ ਇੱਕ ਡੱਬਾ ਮਿਲਦਾ ਹੈ। ਡੱਬੇ ਦੇ ਵਿੱਚ ਇੱਕ ਖੂਨ ਨਾਲ ਲਿਬੜਿਆ ਪੇਸਮੇਕਰ ਪਿਆ ਹੁੰਦਾ ਹੈ, ਜਿਹੜਾ ਕਿ ਦਿਲ ਨੂੰ ਲਾਇਆ ਜਾਂਦਾ ਹੈ ਉਹਦੀ ਧੜਕਣ ਚੱਲਦੇ ਰਹਿਣ ਵਾਸਤੇ। ਉਹਦਾ ਕੋਈ ਪਤਾ ਨਹੀਂ ਲੱਗਦਾ ਕਿ ਕਿਵੇਂ ਦਾ ਹੈ, ਕਿਹਦਾ ਹੈ, ਕਿਉਂ ਹੈ। ਉਹ ਖੂਨ ਨਾਲ ਲਿਬੜਿਆ ਹੁੰਦਾ ਹੈ। ਹਾਲਾਂਕਿ ਪੁਲਿਸ ਉਸ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੀ ਹੈ। ਦੂਜੇ ਪਾਸੇ ਖਿਆਲਾ ਥਾਣਾ ਦੇ ਵਿੱਚ ਪੁਲਿਸ ਭਾਲ ਕਰਦੀ ਹੈ ਵੀ ਇਹ ਮਰਨ ਵਾਲਾ ਬੰਦਾ ਕੌਣ ਹੈ। 1 ਮਈ 2014 ਨੂੰ ਖਿਆਲਾ ਪੁਲਿਸ ਸਟੇਸ਼ਨ ਦੇ ਵਿੱਚ ਰਜੌਰੀ ਗਾਰਡਨ ਪੁਲਿਸ ਸਟੇਸ਼ਨ ਦੇ ਵਿੱਚੋਂ ਇੱਕ ਫੋਨ ਕਾਲ ਜਾਂਦੀ ਹੈ ਵੀ ਜਿਹੜਾ ਮਰਨ ਵਾਲਾ ਬੰਦਾ ਜਿਹਦੀ ਸ਼ਨਾਖਤ ਹੋ ਚੁੱਕੀ ਹੈ ਤੇ ਇਹਦਾ ਨਾਮ ਦਲਜੀਤ ਸਿੰਘ ਹੈ ਤੇ ਇਹ ਰਜੌਰੀ ਗਾਰਡਨ ਦਾ ਰਹਿਣ ਵਾਲਾ ਹੈ। ਕਿਉਂਕਿ ਰਜੌਰੀ ਗਾਰਡਨ ਪੁਲਿਸ ਸਟੇਸ਼ਨ ਦੇ ਵਿੱਚ ਦੋ ਲੜਕੀਆਂ ਆਉਂਦੀਆਂ ਨੇ ਆਪਣੇ ਪਿਓ ਦੀ ਗੁੰਮਸ਼ੁਦਾ ਦੀ ਰਿਪੋਰਟ ਲਿਖਵਾਉਣ। ਉਹਨਾਂ ਦਾ ਨਾਮ ਹੁੰਦਾ ਹੈ ਅਮਰਜੀਤ ਕੌਰ ਤੇ ਕੁਲਵਿੰਦਰ ਕੌਰ। ਜਿਹੜੀ ਅਮਰਜੀਤ ਹੁੰਦੀ ਹੈ ਉਹ ਮੈਰਿਡ ਹੁੰਦੀ ਹੈ ਤੇ ਕੁਲਵਿੰਦਰ ਕੌਰ ਦੀ ਉਮਰ 23 ਸਾਲ ਦੀ ਹੁੰਦੀ ਹੈ ਤੇ ਉਹ ਅਨਮੈਰਿਡ ਹੁੰਦੀ ਹੈ। ਉਹ ਆ ਕੇ ਦੱਸਦੀਆਂ ਨੇ ਵੀ ਸਾਡਾ ਪਿਤਾ ਕੱਲ੍ਹ ਤੋਂ ਲਾਪਤਾ ਹੈ, ਉਹਨਾਂ ਦਾ ਕੁਝ ਵੀ ਪਤਾ ਨਹੀਂ ਲੱਗਿਆ ਕਿੱਥੇ ਗਏ ਨੇ, ਕਿੱਥੇ ਨਹੀਂ, ਨਾ ਉਹਨਾਂ ਦਾ ਕੋਈ ਫੋਨ ਲੱਗ ਰਿਹਾ ਹੈ। ਹੁਣ ਜਦੋਂ ਸਾਰਾ ਕੁਝ ਦੱਸਦੇ ਨੇ ਤਾਂ ਜਦੋਂ ਆਪਣੇ ਪਿਓ ਦੀ ਫੋਟੋ ਦਿਖਾਉਂਦੀਆਂ ਨੇ ਤਾਂ ਉਹ ਪੁਲਿਸ ਦੇ ਕੋਲ ਪਹਿਲਾਂ ਹੀ ਫੋਟੋ ਖਿਆਲਾ ਪੁਲਿਸ ਸਟੇਸ਼ਨ ਤੋਂ ਆਈ ਹੁੰਦੀ ਹੈ। ਜਦ ਉਹਨਾਂ ਨੂੰ ਦਿਖਾਇਆ ਜਾਂਦਾ ਹੈ ਤਾਂ ਉਹ ਪਹਿਚਾਣਦੀਆਂ ਨੇ ਵੀ ਇਹ ਮਰਨ ਵਾਲਾ ਵਿਅਕਤੀ ਸਾਡਾ ਪਿਓ ਹੈ। ਹੁਣ ਉਸ ਤੋਂ ਬਾਅਦ ਕੁਲਵਿੰਦਰ ਕੌਰ ਤੇ ਅਮਰਜੀਤ ਕੌਰ ਤੋਂ ਪੁੱਛਗਿੱਛ ਸ਼ੁਰੂ ਹੁੰਦੀ ਹੈ। ਉਹਨਾਂ ਤੋਂ ਪੁੱਛਿਆ ਜਾਂਦਾ ਹੈ ਵੀ ਇਹ ਕਿੱਥੇ ਗਿਆ ਸੀ ਤੇ ਕੀ ਹੋਇਆ। ਅਮਰਜੀਤ ਕੌਰ ਦਾ ਕਹਿਣਾ ਹੁੰਦਾ ਹੈ ਵੀ ਉਹ ਵਿਆਹੀ ਹੋਈ ਹੈ ਤੇ ਉਹ ਆਪਣੇ ਸਹੁਰੇ ਰਹਿੰਦੀ ਹੈ ਤੇ ਜਿਹੜੀ ਕੁਲਵਿੰਦਰ ਕੌਰ ਹੈ ਉਹ ਅਨਮੈਰਿਡ ਹੈ ਤੇ ਉਹ ਤੇ ਦਲਜੀਤ ਸਿੰਘ ਪਿਓ ਧੀ ਦੋਵੇਂ ਹੀ ਰਹਿੰਦੇ ਹਨ, ਕਿਉਂਕਿ ਦਲਜੀਤ ਵੀ ਵਾਈਫ ਵੀ 3 ਸਾਲ ਪਹਿਲਾਂ ਦੀ ਮੌਤ ਹੋ ਚੁੱਕੀ ਸੀ। ਕੁਲਵਿੰਦਰ ਕੌਰ ਦਾ ਕਹਿਣਾ ਹੈ ਵੀ 30 ਅਪ੍ਰੈਲ ਨੂੰ ਸਵੇਰੇ 5 ਵਜੇ ਉਹਦੇ ਪਿਤਾ ਦਲਜੀਤ ਸਿੰਘ ਤਿਆਰ ਹੁੰਦੇ ਨੇ, ਕਿਉਂਕਿ ਉਹਨਾਂ ਨੇ ਕਿਤੇ ਜਾਣਾ ਸੀ।
ਕਿਉਂਕਿ ਉਹਨਾਂ ਦੇ ਜਿਹੜੇ ਪਿਤਾ ਸੀ ਉਹ ਗੱਡੀ ਚਲਾਉਂਦੇ ਸੀ ਤੇ ਇੱਕ ਟਰੈਵਲ ਏਜੰਸੀ ਸੀ, ਉਹਦੇ ਵਿੱਚ ਗੱਡੀ ਚਲਾਉਂਦੇ ਸੀ ਤੇ ਉਹਨਾਂ ਨੇ 5 ਵਜੇ ਕਿਤੇ ਪਾਰਟੀ ਨੂੰ ਲੈ ਕੇ ਜਾਣਾ ਸੀ। ਤੇ ਕਲਵਿੰਦਰ ਕੌਰ ਦਾ ਕਹਿਣਾ ਹੁੰਦਾ ਹੈ ਵੀ 5 ਵਜੇ ਦੇ ਕਰੀਬ ਉਹਨਾਂ ਨੂੰ ਫੋਨ ਆਉਂਦਾ ਹੈ ਤੇ 5:15 ਦੇ ਕਰੀਬ ਉਹ ਘਰੋਂ ਨਿਕਲਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਦਾ ਕੋਈ ਅਤਾ ਪਤਾ ਨਹੀਂ ਲੱਗਦਾ। ਆਲੇ ਦੁਆਲੇ ਦੇ ਯਾਰਾਂ ਦੋਸਤਾਂ ਤੋਂ ਪਤਾ ਪੁੱਛਗਿੱਛ ਕਰਦੀ ਹੈ, ਪਰ ਪੁਲਿਸ ਨੂੰ ਕੋਈ ਕਾਮਯਾਬੀ ਨਹੀਂ ਮਿਲਦੀ। ਆਪਣੀ ਪੂਰੀ ਵਾਹ ਲਾਉਂਦੀ ਹੈ, ਪਰ ਕਿਤੇ ਕੁਝ ਨਹੀਂ ਪਤਾ ਲੱਗਦਾ। ਇੰਨੇ ਨੂੰ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ। ਜਦ ਰਿਪੋਰਟ ਆਉਂਦੀ ਹੈ, ਉਦੋਂ ਪੁਲਿਸ ਚੌਕੰਨੀ ਰਹਿ ਜਾਂਦੀ ਹੈ, ਕਿਉਂਕਿ ਇੱਕ ਤਾਂ ਇਹ ਪਤਾ ਲੱਗਦਾ ਹੈ ਵੀ ਇਹਦੇ ਸਿਰ ਦੇ ਉੱਪਰ ਕਿਸੇ ਭਾਰੀ ਚੀਜ਼ ਦੇ ਨਾਲ ਵਾਰ ਕੀਤਾ ਗਿਆ ਹੈ। ਉਸ ਤੋਂ ਬਾਅਦ ਇਹਦਾ ਸੀਨਾ ਪਾੜਿਆ ਗਿਆ ਤੇ ਪੁਲਿਸ ਨੂੰ ਇਹ ਵੀ ਪਤਾ ਲੱਗਿਆ ਕਿ ਪੋਸਟਮਾਰਟਮ ਦੀ ਰਿਪੋਰਟ ਵਿੱਚ ਉਸਦੇ ਪੇਸਮੇਕਰ ਲੱਗਿਆ ਹੋਇਆ ਸੀ, ਉਹ ਹਾਰਟ ਦਾ ਪੇਸ਼ੈਂਟ ਸੀ ਤੇ ਉਹਦੇ ਚਿਹਰੇ ਉੱਤੇ ਕਈ ਵਾਰ ਕੀਤੇ ਹੋਏ ਸਨ ਕਿਸੇ ਤਿੱਖੀ ਚੀਜ਼ ਦੇ ਨਾਲ। ਪਰ ਪੁਲਿਸ ਨੂੰ ਇਹ ਵੀ ਪਤਾ ਲੱਗਾ ਕਿ ਉਹਦੀ ਜਿਹੜੀ ਮੌਤ ਹੈ ਉਹ 3 ਤੋਂ 4 ਵਜੇ ਦੇ ਵਿੱਚ ਹੋਈ ਤੇ ਕਲਵਿੰਦਰ ਕੌਰ ਨੇ ਇਹ ਕਿਹਾ ਸੀ ਵੀ ਉਹ 5 ਤੋਂ 5:15 ਘਰੋਂ ਨਿਕਲਿਆ ਹੈ, ਪਰ ਮੌਤ ਦੀ ਟਾਈਮਿੰਗ ਜਿਹੜੀ ਸੀ ਉਹ 3 ਤੋਂ 4 ਵਜੇ ਦੇ ਵਿੱਚ ਸੀ। ਹੁਣ ਪੁਲਿਸ ਨੂੰ ਇਹ ਲੱਗਦਾ ਵੀ ਹੋ ਸਕਦਾ ਰਾਤ ਦਾ ਟਾਈਮ ਹੋਵੇ, ਭੁਲੇਖਾ ਲੱਗਿਆ ਹੋਵੇ। ਉਸ ਤੋਂ ਬਾਅਦ ਪੁਲਿਸ ਕੀ ਕਰਦੀ ਹੈ ਕਿ ਦਲਜੀਤ ਸਿੰਘ ਦੇ ਮੋਬਾਈਲ ਦੀ ਕਾਲ ਡਿਟੇਲ ਕੱਢਦੀ ਹੈ। ਜਦ ਕਾਲ ਡਿਟੇਲ ਕੱਢਦੇ ਹਨ ਤਾਂ ਪੁਲਿਸ ਨੂੰ ਇੱਕ ਚੀਜ਼ ਹੋਰ ਪਤਾ ਲੱਗਦੀ ਹੈ ਵੀ ਜਿਹੜਾ ਇਹ ਫੋਨ ਸੀ ਇਹ ਤਾਂ 12 ਵਜੇ ਤੋਂ ਬਾਅਦ ਸਵਿਚ ਆਫ ਸੀ ਤੇ ਇਹ ਉਸਦੇ ਘਰ ਦੇ ਵਿੱਚ ਹੀ ਸੀ, ਜਦ ਕਿ ਉਸਦੀ ਬੇਟੀ ਦਾ ਕਹਿਣਾ ਸੀ ਵੀ 5 ਵਜੇ ਫੋਨ ਆਇਆ ਹੈ। ਉਸ ਨੰਬਰ ਤੇ ਕੋਈ ਵੀ ਫੋਨ ਨਹੀਂ ਸੀ ਆਇਆ। ਉਸ ਤੋਂ ਬਾਅਦ ਪੁਲਿਸ ਪਾਰਟੀ ਕੀ ਕਰਦੀ ਹੈ, ਜਿੱਥੇ ਉਹ ਡਿਊਟੀ ਕਰਦਾ ਸੀ ਜਿਹੜੀ ਟਰੈਵਲ ਏਜੰਸੀ ਦੇ ਵਿੱਚ, ਉਹਦੇ ਵਿੱਚ ਪਹੁੰਚਦੀ ਹੈ। ਪੁਲਿਸ ਵੱਲੋਂ ਪੁੱਛਿਆ ਜਾਂਦਾ ਹੈ ਵੀ ਇਹਨਾਂ ਦੇ ਕਿਸੇ ਪਾਰਟੀ ਨੂੰ ਲੈ ਕੇ ਕਿਤੇ ਜਾਣਾ ਸੀ, ਤਾਂ ਉਹਨਾਂ ਦਾ ਕਹਿਣਾ ਹੁੰਦਾ ਹੈ ਵੀ ਉਹ ਛੁੱਟੀ ਤੇ ਸੀ ਤੇ ਉਹਨਾਂ ਨੂੰ ਕੋਈ ਕੰਮ ਨਹੀਂ ਸੀ ਤੇ ਨਾ ਹੀ ਕਿਤੇ ਜਾਣਾ ਸੀ। ਹੁਣ ਤਿੰਨ ਚੀਜ਼ਾਂ ਹੋ ਜਾਂਦੀਆਂ ਨੇ। ਜੋ ਕੁਝ ਕਲਵਿੰਦਰ ਕੌਰ ਨੇ ਕਿਹਾ ਸੀ ਵੀ ਸਵੇਰੇ 5 ਵਜੇ ਫੋਨ ਆਉਂਦਾ, 5:15 ਘਰ ਤੋਂ ਜਾਂਦੇ ਨੇ, ਜਦ ਕਿ 3 ਤੋਂ 4 ਵਜੇ ਉਹਨਾਂ ਦੀ ਮੌਤ ਹੋ ਚੁੱਕੀ ਸੀ ਤੇ ਉਹਨਾਂ ਨੇ ਕਿਤੇ ਜਾਣਾ ਸੀ। ਹੁਣ ਟਰੈਵਲ ਏਜੰਸੀ ਤੋਂ ਇਹ ਪਤਾ ਲੱਗਾ ਵੀ ਉਹਨਾਂ ਨੇ ਕਿਤੇ ਨਹੀਂ ਜਾਣਾ ਸੀ। ਜਦ ਇਹ ਸਾਰੀਆਂ ਗੱਲਾਂ ਦਾ ਪਤਾ ਲੱਗਦਾ, ਉਸ ਤੋਂ ਬਾਅਦ ਹੁਣ ਪੁਲਿਸ ਕੀ ਕਰਦੀ ਹੈ ਕਿ ਕਲਵਿੰਦਰ ਕੌਰ ਨੂੰ ਬਿਨਾਂ ਦੱਸੇ ਉਸਦੇ ਫੋਨ ਦੀ ਕਾਲ ਡਿਟੇਲ ਕੱਢੀ ਜਾਂਦੀ ਹੈ। ਜਦ ਉਸ ਦੀ ਕਾਲ ਡਿਟੇਲ ਕੱਢਦੇ ਹਾਂ ਤਾਂ ਪੁਲਿਸ ਪਾਰਟੀ ਫਿਰ ਇੱਕ ਵਾਰ ਚੌਂਕਦੀ ਹੈ, ਕਿਉਂਕਿ ਉਸ ਨੂੰ ਪਹਿਲਾਂ ਹੀ ਪਤਾ ਸੀ ਵੀ ਜਿਹੜਾ ਦਲਜੀਤ ਸਿੰਘ ਹੈ ਉਹਦਾ ਫੋਨ 12 ਵਜੇ ਸਵਿਚ ਆਫ ਸੀ, ਪਰ ਫਿਰ ਜਿਹੜਾ ਉਹਨਾਂ ਦੀ 23 ਸਾਲਾਂ ਦੀ ਬੇਟੀ ਸੀ ਉਹਦਾ ਫੋਨ ਰਾਤ ਤੋਂ ਲੈ ਕੇ ਸਾਰੀ ਰਾਤ ਚੱਲਦਾ ਰਿਹਾ ਤੇ ਸਾਰੀ ਰਾਤ ਉਹਦੀਆਂ ਗੱਲਾਂ ਚੱਲਦੀਆਂ ਰਹੀਆਂ ਤੇ ਖਾਸ ਕਰਕੇ ਦੋ ਨੰਬਰਾਂ ਦੇ ਉੱਪਰ ਰਾਤ ਨੂੰ 9 ਵਜੇ ਫਿਰ 11 ਵਜੇ, ਫਿਰ 12 ਵਜੇ, ਫਿਰ 2 ਵਜੇ ਤੇ ਫਿਰ 4 ਵਜੇ, ਗੱਲ ਕਰਦੀ ਕਰਦੀ 5 ਵਜੇ ਵੀ ਗੱਲ ਹੁੰਦੀ ਹੈ। ਇਸ ਦੌਰਾਨ ਉਹਨਾਂ ਦੀਆਂ ਗੱਲਾਂ ਜਦੋਂ ਚੱਲਦੀਆਂ ਨੇ ਤਾਂ ਦੋ ਨੰਬਰਾਂ ਦੇ ਉੱਤੇ ਸਾਰੀ ਰਾਤ ਗੱਲ ਹੁੰਦੀ ਹੈ। ਜਦ ਉਹ ਦੋ ਨੰਬਰਾਂ ਦੀ ਪੜਤਾਲ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਇੱਕ ਨੰਬਰ ਤਾਂ ਪ੍ਰਿੰਸ ਸੰਧੂ ਦਾ ਤੇ ਦੂਜਾ ਨੰਬਰ ਹੁਣ ਅਸ਼ੋਕ ਸ਼ਰਮਾ ਦਾ ਹੈ। ਦੋਵਾਂ ਨੰਬਰਾਂ ਦੀ ਪੜਤਾਲ ਕੀਤੀ ਜਾਂਦੀ ਹੈ। ਇਸ ਤੋਂ ਬਾਅਦ ਇਹਨਾਂ ਦੀ ਕਾਲ ਡਿਟੇਲ ਕੱਢੀ ਜਾਂਦੀ ਹੈ ਤੇ ਇਹਨਾਂ ਦੀ ਲੋਕੇਸ਼ਨ ਕੱਢੀ ਜਾਂਦੀ ਹੈ। ਜਦ ਲੋਕੇਸ਼ਨ ਕੱਢਦੀ ਹੈ, ਕਹਿ ਲਓ ਕਿ ਆਪਾਂ ਸਵੇਰੇ 3 ਤੋਂ 5 ਵਜੇ ਤੱਕ ਇਹਨਾਂ ਦੀ ਲੋਕੇਸ਼ਨ ਕਲਵਿੰਦਰ ਕੌਰ ਦੇ ਘਰ ਦੀ ਹੁੰਦੀ ਹੈ। ਉਸ ਤੋਂ ਬਾਅਦ 5 ਤੋਂ ਲੈ ਕੇ 5:30 ਤੱਕ ਦੇ ਕਰੀਬ ਇਹਨਾਂ ਦੀ ਲੋਕੇਸ਼ਨ ਹੁੰਦੀ ਹੈ ਜਿੱਥੇ ਦਲਜੀਤ ਸਿੰਘ ਦੀ ਲਾਸ਼ ਮਿਲਦੀ ਹੈ। ਹੁਣ ਪੁਲਿਸ ਪਾਰਟੀ ਨੂੰ ਕਾਫੀ ਕੁਝ ਅਜਿਹਾ ਸਾਫ਼ ਹੋ ਜਾਂਦਾ ਹੈ। ਫਿਰ ਪੁਲਿਸ ਪਾਰਟੀ ਫੈਸਲਾ ਕਰਦੀ ਹੈ ਕਿ ਇਹਨਾਂ ਨੂੰ ਚੁੱਕਣ ਦਾ ਪ੍ਰਬੰਧ, ਪ੍ਰਿੰਸ ਸੰਧੂ ਤੇ ਅਸ਼ੋਕ ਸ਼ਰਮਾ ਨੂੰ ਦੋਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇਹਨਾਂ ਨੂੰ ਪੁਲਿਸ ਸਟੇਸ਼ਨ ਲਿਆ ਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਇਹਨਾਂ ਤੋਂ ਜੋ ਪੁੱਛਿਆ ਜਾਂਦਾ ਹੈ ਦਲਜੀਤ ਸਿੰਘ ਬਾਰੇ, ਉਹਦੀ ਮੌਤ ਬਾਰੇ, ਇਹਨਾਂ ਦਾ ਕਹਿਣਾ ਹੁੰਦਾ ਹੈ ਵੀ ਸਾਨੂੰ ਇਹਦੇ ਬਾਰੇ ਕੋਈ ਵੀ ਪਤਾ ਨਹੀਂ। ਫਿਰ ਪੁਲਿਸ ਪਾਰਟੀ ਆਪਣੇ ਹਿਸਾਬ ਨਾਲ ਪੁੱਛਦੀ ਹੈ। ਜਦ ਪੁਲਿਸ ਪਾਰਟੀ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਤਾਂ ਫਿਰ ਇਹ ਵੀ ਬੋਲਣਾ ਸਟਾਰਟ ਕਰਦੇ ਨੇ। ਜੋ ਕੁਝ ਇਹ ਦੱਸਦੇ ਨੇ, ਫਿਰ ਪੁਲਿਸ ਤੇ ਲੋਕਾਂ ਦੀਆਂ ਭਾਵਨਾਵਾਂ ਵੀ ਕਾਫੀ ਹੱਦ ਤੱਕ ਕਲਵਿੰਦਰ ਕੌਰ ਦੇ ਨਾਲ ਜੁੜ ਜਾਂਦੀਆਂ ਨੇ। ਉਹਨਾਂ ਨੂੰ ਦਲਜੀਤ ਸਿੰਘ ਸ਼ੈਤਾਨ ਲੱਗਣ ਲੱਗਦਾ ਹੈ। ਕਲਵਿੰਦਰ ਕੌਰ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਹੁਣ ਕਲਵਿੰਦਰ ਕੌਰ ਇਹ ਗੱਲ ਸਮਝ ਚੁੱਕੀ ਸੀ ਵੀ ਸਾਰਾ ਕੁਝ ਪੁਲਿਸ ਨੂੰ ਪਤਾ ਲੱਗ ਚੁੱਕਿਆ ਹੈ ਤੇ ਫਿਰ ਕਲਵਿੰਦਰ ਕੌਰ ਜੋ ਕੁਝ ਦੱਸਦੀ ਹੈ ਤਾਂ ਲੋਕਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਫਿਰ ਜਿਹੜੀ ਕਹਾਣੀ ਕਲਵਿੰਦਰ ਕੌਰ ਨੇ ਬਾਹਰ ਆਉਂਦੀ ਹੈ, ਉਹ ਕਲਵਿੰਦਰ ਕੌਰ ਦਾ ਕਹਿਣਾ ਸੀ ਵੀ ਉਸ ਤੋਂ 3 ਸਾਲ ਪਹਿਲਾਂ ਮੈਂ ਜੌਬ ਕਰਨ ਵਾਸਤੇ ਆਪਣੇ ਪਿਤਾ ਨੂੰ ਕਿਹਾ ਵੀ ਮੈਂ ਪੈਸੇ ਕਮਾਉਣਾ ਚਾਹੁੰਦੀ ਹਾਂ, ਘਰ ਦੇ ਵਿੱਚ ਮਦਦ ਕਰਨਾ ਚਾਹੁੰਦੀ ਹਾਂ, ਪਰ ਮੇਰੇ ਪਿਤਾ ਨੇ ਜਵਾਬ ਦੇ ਦਿੱਤਾ। ਫਿਰ ਮੈਂ ਆਪਣੀ ਮਾਂ ਨੂੰ ਕਿਹਾ, ਮਾਂ ਨੇ ਮੇਰੇ ਪਿਤਾ ਨੂੰ ਕਿਹਾ। ਉਸ ਤੋਂ ਬਾਅਦ ਇੱਕ ਸ਼ੋਰੂਮ ਦੇ ਜੌਬ ਮਿਲ ਜਾਂਦੀ ਹੈ। ਉੱਥੇ ਉਹਦੀ ਮੁਲਾਕਾਤ ਹੁੰਦੀ ਹੈ ਅਸ਼ੋਕ ਸ਼ਰਮਾ ਦੇ ਨਾਲ। ਉਹਦੇ ਨਾਲ ਇਹਦਾ ਪਿਆਰ ਪ੍ਰਵਾਨ ਚੜ੍ਹਦਾ ਹੈ ਤੇ ਇੱਕ ਦੂਜੇ ਨਾਲ ਜੀਵਨ ਮਰਨ ਦੀਆਂ ਕਸਮਾਂ ਖਾਧੀਆਂ ਜਾਂਦੀਆਂ ਹਨ। ਇਹ ਗੱਲ ਜਦੋਂ ਦਲਜੀਤ ਸਿੰਘ ਨੂੰ ਪਤਾ ਲੱਗਦੀ ਹੈ ਵੀ ਇਹ ਵਿਆਹ ਕਰਵਾਉਣਾ ਚਾਹੁੰਦੀ ਹੈ, ਦਲਜੀਤ ਸਿੰਘ ਉਹਨੂੰ ਰੋਕਦਾ ਹੈ। ਹਜੇ ਇਹ ਸਾਰਾ ਕੁਝ ਚੱਲਦਾ ਹੀ ਹੁੰਦਾ ਹੈ, ਇਹਦੀ ਮਾਂ ਦੀ ਮੌਤ ਹੋ ਜਾਂਦੀ ਹੈ। ਮੌਤ ਤੋਂ ਬਾਅਦ ਇਹ ਪਿਓ ਧੀ ਇਕੱਲੇ ਰਹਿ ਜਾਂਦੇ ਨੇ ਤੇ ਹੁਣ ਇੱਥੇ ਕਲਵਿੰਦਰ ਕੌਰ ਦਾ ਕਹਿਣਾ ਹੁੰਦਾ ਹੈ ਵੀ ਉਸ ਤੋਂ ਬਾਅਦ ਅਸੀਂ ਦੋਨੇ ਇਕੱਲੇ ਸੀ ਤੇ ਮੇਰਾ ਪਿਓ ਦਲਜੀਤ ਸਿੰਘ ਮੇਰੇ ਨਾਲ ਛੇੜਖਾਨੀਆਂ ਸ਼ੁਰੂ ਕਰਦਾ ਹੈ, ਮੇਰੇ ਨਾਲ ਗਲਤ ਹਰਕਤਾਂ ਕਰਨੀਆਂ ਸ਼ੁਰੂ ਕਰਦਾ ਹੈ ਤੇ ਇਹ ਸਾਰਾ ਕੁਝ ਆਪਣੀ ਭੈਣ ਨੂੰ ਵੀ ਦੱਸਿਆ ਤੇ ਮੇਰੀ ਭੈਣ ਨੇ ਕਿਹਾ ਵੀ ਤੂੰ ਆਪਣੇ ਹਿਸਾਬ ਨਾਲ ਰਹਿ, ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ। ਉਸ ਤੋਂ ਬਾਅਦ ਉਹਦੇ ਪਿਓ ਨੇ ਉਹਦੇ ਨਾਲ ਜ਼ੋਰ ਜ਼ਬਰਦਸਤੀ ਵੀ ਕੀਤੀ। ਹੁਣ ਕਲਵਿੰਦਰ ਕੌਰ ਕਹਿੰਦੀ ਹੈ ਕਿ ਇਹ ਮੇਰੇ ਨਾਲ ਜੋ ਜ਼ਬਰਦਸਤੀ ਵਾਰ-ਵਾਰ ਕਰਦਾ ਸੀ, ਜੇ ਮੈਂ ਇਹਦਾ ਵਿਰੋਧ ਕਰਦੀ ਤੇ ਮੈਨੂੰ ਕੁੱਟਿਆ ਮਾਰਿਆ ਜਾਂਦਾ ਸੀ। ਸਭ ਬਹੁਤ ਤੰਗ ਸੀ।
ਇਹ ਸਾਰਾ ਕੁਝ ਮੈਂ ਆਪਣੇ ਦੋਸਤਾਂ ਨੂੰ ਦੱਸਿਆ ਤੇ ਉਹਨਾਂ ਨੇ ਮੇਰੇ ਨਾਲ ਤਰਸ ਦੇ ਆਧਾਰ ਤੇ ਉਹਨਾਂ ਨੂੰ ਗੁੱਸਾ ਆਇਆ ਕਿ ਇੱਕ ਲੜਕੀ ਨਾਲ ਧੱਕਾ ਹੋ ਰਿਹਾ ਹੈ, ਅਸੀਂ ਇਹਨੂੰ ਮਾਰਨ ਦਾ ਫੈਸਲਾ ਕੀਤਾ। ਹੁਣ ਇਹ ਸਾਰਾ ਕੁਝ ਇੱਕ ਦਿਨ ਕ੍ਰਾਈਮ ਸ਼ੋਅ ਕੋਈ ਦੇਖਦੀ ਹੈ ਟੀਵੀ ਦਾ, ਉਸ 'ਤੇ ਦੇਖਦੀ ਹੈ ਕਿ ਚਾਚਾ ਜਿਹੜਾ ਹੁੰਦਾ ਹੈ ਆਪਣੀ ਭਤੀਜੀ ਦੇ ਨਾਲ ਗਲਤ ਕੰਮ ਕਰਦਾ ਹੈ, ਵਿਆਹ ਤੋਂ ਬਾਅਦ ਵੀ ਉਹਦੇ ਨਾਲ ਗਲਤ ਕਰਦਾ ਹੈ। ਫਿਰ ਇਹ ਉਹ ਆਪਣੇ ਪਿਤਾ ਤੇ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਚਾਚੇ ਨੂੰ ਮਾਰਦੇ ਹਨ। ਹੁਣ ਇਹ ਸਕੀਮ ਇਹ ਲਾਉਂਦੇ ਨੇ। ਇਹਨਾਂ ਦੀ ਪਲੈਨਿੰਗ ਦੇ ਅਨੁਸਾਰ 30 ਅਪ੍ਰੈਲ 2014 ਦਾ ਦਿਨ ਚੁਣਿਆ ਜਾਂਦਾ ਹੈ। ਦਲਜੀਤ ਸਿੰਘ ਰਾਤ ਨੂੰ ਸੌਂ ਜਾਂਦਾ ਹੈ, ਪਰ ਕੁਲਵਿੰਦਰ ਕੌਰ ਹੁੰਦੀ ਹੈ ਉਹ ਜਾਗਦੀ ਰਹਿੰਦੀ ਹੈ, ਉਸ ਦੀਆਂ ਅੱਖਾਂ ਵਿੱਚ ਨੀਂਦ ਨਹੀਂ ਹੁੰਦੀ। ਇਹ ਵਾਰ-ਵਾਰ ਤਿੰਨੋਂ ਜਾਣੇ ਆਪਸ ਦੇ ਵਿੱਚ ਗੱਲ ਕਰਦੇ ਨੇ ਤੇ ਜਿਹੜੀ ਕੁਲਵਿੰਦਰ ਕੌਰ ਹੁੰਦੀ ਹੈ, ਰਾਤ ਦੇ ਕਰੀਬ 2:30 ਤੋਂ 3 ਵਜੇ ਇਹ ਗੇਟ ਖੋਲ੍ਹਦੀ ਹੈ। ਇਹ ਦੋਵੇਂ ਜਾਣੇ ਅੰਦਰ ਆਉਂਦੇ ਨੇ ਤੇ ਸੁੱਤੇ ਪਏ ਦਲਜੀਤ ਸਿੰਘ ਦੇ ਉੱਪਰ ਇਹ ਇੱਕ ਕ੍ਰਿਕਟ ਦੀ ਵਿਕਟ ਦੇ ਨਾਲ ਸੁੱਤੇ ਪਏ ਤੇ ਹਮਲਾ ਕਰਦੇ ਨੇ। ਵਾਰ-ਵਾਰ ਉਹਦੇ ਸਿਰ ਦੇ ਉੱਤੇ ਮਾਰਦੇ ਨੇ ਤੇ ਪਾੜ ਦਿੰਦੇ ਨੇ ਤੇ ਗਲਾ ਵੀ ਘੁੱਟਿਆ ਜਾਂਦਾ ਹੈ ਤੇ ਮੌਤ ਹੋ ਜਾਂਦੀ ਹੈ। ਇੱਥੇ ਹੀ ਕੁਲਵਿੰਦਰ ਕੌਰ ਬੱਸ ਨਹੀਂ ਕਰਦੀ। ਇਹ ਸਾਰਾ ਕੁਝ ਦੇ ਵਿੱਚ ਇੱਕ ਟੀਵੀ ਹੁੰਦਾ ਹੈ, ਉਹਦਾ ਸਟੈਂਡ ਹੁੰਦਾ ਕੱਚ ਦਾ, ਉਹ ਟੁੱਟ ਜਾਂਦਾ। ਇੱਕ ਕੱਚ ਦਾ ਟੁਕੜਾ ਲੈ ਕੇ ਆਪਣੇ ਪਿਓ ਦੀ ਛਾਤੀ ਤੇ ਬੈਠਦੀ ਹੈ ਤੇ ਉਹਦੇ ਚਿਹਰੇ ਤੇ ਛਾਤੀ ਤੇ ਕਾਚੂ ਨਾਲ ਵਾਰ ਕੀਤਾ ਜਾਂਦਾ ਹੈ। ਫਿਰ ਉਹਨੂੰ ਇਹ ਸੀ ਕਿ ਇਹ ਕਿਤੇ ਬਚ ਨਾ ਜਾਵੇ। ਉਹਨੂੰ ਪਤਾ ਸੀ ਵੀ ਮੇਰੇ ਪਿਓ ਦੇ ਪੇਸਮੇਕਰ ਲੱਗਿਆ ਹੋਇਆ ਹੈ, ਹਾਰਟ ਪੇਸ਼ੈਂਟ ਹੈ। ਉਹਦੀ ਛਾਤੀ ਪਾੜ ਕੇ ਵਿੱਚੋਂ ਪੇਸਮੇਕਰ ਜਿਹੜਾ ਉਹ ਕੱਢ ਲਿਆ ਜਾਂਦਾ ਹੈ। ਉਸ ਤੋਂ ਬਾਅਦ ਉਹ ਦੋਨੇ ਜਾਣੇ ਦਲਜੀਤ ਸਿੰਘ ਦੇ ਹੱਥ ਬੰਨ੍ਹ ਕੇ, ਪੈਰ ਬੰਨ੍ਹ ਕੇ ਤੇ ਇੱਕ ਕੰਬਲ ਦੇ ਵਿੱਚ ਲਪੇਟਦੇ ਨੇ। ਜਿਹੜੀ ਨੋਵਾ ਗੱਡੀ 'ਚੋਂ ਆਏ ਸੀ, ਉਹ ਨੋਵਾ ਗੱਡੀ ਦੇ ਵਿੱਚ ਲਾਸ਼ ਨੂੰ ਰੱਖ ਕੇ ਦੋਨੇ ਜਾਣੇ ਉਹਨੂੰ ਟਿਕਾਣੇ ਲਾਉਣ ਚਲੇ ਜਾਂਦੇ ਨੇ। ਪਰ ਜਿਹੜੀ ਕੁਲਵਿੰਦਰ ਕੌਰ ਹੁੰਦੀ ਹੈ, ਉਹ ਘਰ ਦੇ ਵਿੱਚ ਹੀ ਰਹਿੰਦੀ ਹੈ ਤੇ ਖੂਨ ਸਾਫ਼ ਕੀਤਾ ਜਾਂਦਾ ਹੈ, ਸ਼ੀਸ਼ੇ ਦੇ ਟੁਕੜੇ ਸਾਫ਼ ਕੀਤੇ ਜਾਂਦੇ ਹਨ, ਘਰ ਦੇ ਵਿੱਚ ਸਾਰੀ ਸੈਟਿੰਗ ਕੀਤੀ ਜਾਂਦੀ ਹੈ। ਹੁਣ ਸਾਰਾ ਦਿਨ ਇੰਤਜ਼ਾਰ ਕੀਤਾ ਜਾਂਦਾ ਹੈ। ਫਿਰ ਸ਼ਾਮ ਨੂੰ ਆਪਣੀ ਭੈਣ ਅਮਰਜੀਤ ਨੂੰ ਫੋਨ ਲਾਇਆ ਜਾਂਦਾ ਹੈ ਵੀ ਪਾਪਾ ਸਵੇਰ ਦੇ ਗਏ ਨੇ, ਹਜੇ ਤੱਕ ਨਹੀਂ ਆਏ, ਤੇ ਉਹਨਾਂ ਦਾ ਫੋਨ ਵੀ ਨਹੀਂ ਲੱਗਦਾ। ਭੈਣ ਘਬਰਾਉਂਦੀ ਹੈ ਤੇ ਉਹ ਆਪਣੇ ਸਹੁਰਿਓਂ ਫਟਾਫਟ ਆਪਣੇ ਪੇਕੇ ਘਰ ਪਹੁੰਚ ਜਾਂਦੀ ਹੈ। ਫਿਰ ਦੋਨੇ ਭੈਣਾਂ ਟਰਾਈ ਕਰਦੀਆਂ ਨੇ, ਜਿੱਥੇ ਜਿੱਥੇ ਵੀ ਪਤਾ ਕਰ ਸਕਦੀਆਂ ਸੀ ਪਤਾ ਕਰਦੀਆਂ ਨੇ। 1 ਤਰੀਕ ਨੂੰ ਇਹ ਰਿਪੋਰਟ ਲਿਖਾਈ ਜਾਂਦੀ ਹੈ। ਜਦ ਰਿਪੋਰਟ ਲਿਖਣ ਜਾਂਦੇ ਨੇ ਤਾਂ ਪੁਲਿਸ ਕੋਲ ਪਹਿਲਾਂ ਹੀ ਜਿਹੜੀ ਲਾਸ਼ ਦੀ ਫੋਟੋ ਆਈ ਹੁੰਦੀ ਹੈ ਤੇ ਇਹਨਾਂ ਨੇ ਫੋਟੋ ਦਿੱਤੀ, ਉਹ ਮੈਚ ਹੁੰਦੀ ਹੈ। ਪਤਾ ਲੱਗਦਾ ਵੀ ਦਲਜੀਤ ਸਿੰਘ ਦਾ ਕਤਲ ਹੋ ਚੁੱਕਿਆ ਹੈ। ਹੁਣ ਉਹਨਾਂ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਜਿਹੜਾ ਮਾਮਲਾ ਸਾਰਾ ਸਾਫ਼ ਹੋ ਜਾਂਦਾ ਹੈ ਵੀ ਕਤਲ ਕਿਹਨੇ ਤੇ ਕਿਉਂ ਕੀਤਾ। ਇੱਕ ਬੰਦੇ ਨੇ ਆਪਣੀ ਲੜਕੀ ਦਾ ਸ਼ੋਸ਼ਣ ਕੀਤਾ ਤੇ ਉਹਦੇ ਗੁੱਸੇ ਦੇ ਵਿੱਚ ਆ ਕੇ ਉਹਨੇ ਆਪਣੇ ਦੋਸਤ ਦੇ ਨਾਲ ਮਿਲ ਕੇ ਆਪਣੇ ਪਿਓ ਦਾ ਕਤਲ ਕੀਤਾ। ਅਮਰਜੀਤ ਨੂੰ ਲੱਗਦਾ ਹੈ ਵੀ ਮੇਰੀ ਭੈਣ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹ ਥਾਣੇ ਪਹੁੰਚਦੀ ਹੈ। ਥਾਣੇ ਪਹੁੰਚ ਕੇ ਪੁੱਛਦੀ ਹੈ ਵੀ ਮੇਰੀ ਭੈਣ ਨੂੰ ਪਿਓ ਦੇ ਕਤਲ ਦੇ ਇਲਜ਼ਾਮ ਵਿੱਚ ਗ੍ਰਿਫਤਾਰ ਕਿਉਂ ਕੀਤਾ ਹੈ।
ਪੁਲਿਸ ਦਾ ਕਹਿਣਾ ਹੁੰਦਾ ਹੈ ਕਿ ਆਪਣੇ ਮੂੰਹੋਂ ਕਬੂਲ ਕਰ ਚੁੱਕੀ ਹੈ ਵੀ ਇਹ ਕਤਲ ਉਹਨੇ ਕੀਤਾ ਹੈ, ਕਿਉਂ ਕੀਤਾ ਹੈ, ਉਹਨੇ ਵਜ੍ਹਾ ਵੀ ਦੱਸੀ ਹੈ। ਹੁਣ ਅਮਰਜੀਤ ਕੌਰ ਪੁੱਛਦੀ ਹੈ ਵੀ ਕੀ ਵਜ੍ਹਾ ਹੈ, ਤਾਂ ਪੁਲਿਸ ਵਾਲੇ ਦੱਸਦੇ ਨੇ ਕਿ ਕਲਵਿੰਦਰ ਕੌਰ ਦਾ ਕਹਿਣਾ ਵੀ ਦਲਜੀਤ ਸਿੰਘ ਆਪਣੀ ਬੇਟੀ ਦੇ ਨਾਲ ਵਾਰ-ਵਾਰ ਸਰੀਰਕ ਸ਼ੋਸ਼ਣ ਕਰਦਾ ਸੀ, ਉਹਦੇ ਨਾਲ ਜ਼ੋਰ ਜ਼ਬਰਦਸਤੀ ਕੀਤੀ ਜਾਂਦੀ ਸੀ, ਇਸ ਲਈ ਗੁੱਸੇ ਦੇ ਵਿੱਚ ਆ ਕੇ ਉਸਨੇ ਇਹ ਕਤਲ ਕੀਤਾ। ਗੱਲ ਸੁਣ ਕੇ ਅਮਰਜੀਤ ਕੌਰ ਹੈਰਾਨ ਰਹਿ ਜਾਂਦੀ ਹੈ ਤੇ ਉਹਦਾ ਕਹਿਣਾ ਹੁੰਦਾ ਹੈ, ਮੇਰਾ ਪਿਓ ਕਦੇ ਵੀ ਇਹ ਕੁਝ ਨਹੀਂ ਕਰ ਸਕਦਾ, ਨਾ ਉਹ ਐਵੇਂ ਦਾ ਬੰਦਾ ਸੀ। ਉਹਨੇ ਡਰਾਈਵਰੀ ਕਰਕੇ ਸਾਰੀ ਜ਼ਿੰਦਗੀ ਸਾਨੂੰ ਪੜ੍ਹਾਇਆ ਲਿਖਾਇਆ, ਸਾਡਾ ਵਿਆਹ ਕੀਤਾ, ਇਹਦਾ ਵੀ ਪਾਲਣ ਪੋਸ਼ਣ ਕੀਤਾ। ਉਹ ਸਾਨੂੰ ਆਪਣੀ ਜਾਨ ਤੋਂ ਵੱਧ ਕੇ ਪਿਆਰ ਕਰਦਾ ਸੀ, ਇਹ ਹੋ ਹੀ ਨਹੀਂ ਸਕਦਾ। ਤਾਂ ਪੁਲਿਸ ਦਾ ਕਹਿਣਾ ਹੁੰਦਾ ਹੈ ਵੀ ਕਲਵਿੰਦਰ ਕੌਰ ਨੇ ਇਹ ਵੀ ਕਿਹਾ ਵੀ ਸਾਰਾ ਕੁਝ ਉਹਨੇ ਆਪਣੀ ਭੈਣ ਨੂੰ ਦੱਸਿਆ ਸੀ ਤੇ ਭੈਣ ਦਾ ਕਹਿਣਾ ਸੀ ਵੀ ਇਹ ਤੂੰ ਆਪਣੇ ਆਪ ਦੇਖ, ਆਪਣੇ ਹਿਸਾਬ ਨਾਲ, ਇਹਦੇ ਵਿੱਚ ਮੈਂ ਕੁਝ ਨਹੀਂ ਕਰ ਸਕਦੀ। ਅਮਰਜੀਤ ਹੁਣ ਰੋਂਦੀ ਹੋਈ ਕਹਿੰਦੀ ਹੈ ਕਿ ਇਹ ਕਿਵੇਂ ਹੋ ਸਕਦਾ ਹੈ, ਇੱਕ ਭੈਣ ਨਾਲ ਜੇ ਕੁਝ ਐਵੇਂ ਦਾ ਹੁੰਦਾ ਹੋਵੇ ਤਾਂ ਦੂਜੀ ਭੈਣ ਕਿਵੇਂ ਕਹਿ ਸਕਦੀ ਹੈ ਕਿ ਤੂੰ ਆਪਣੇ ਆਪ ਦੇਖ, ਇਹ ਸਰਾਸਰ ਝੂਠ ਹੈ ਤੇ ਇਹਨਾਂ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ, ਨਾ ਹੀ ਮੇਰੇ ਪਿਓ ਨੇ ਐਸਾ ਕੁਝ ਕੀਤਾ, ਇਹ ਬਿਲਕੁਲ ਗਲਤ ਗੱਲ ਹੈ। ਹੁਣ ਭੈਣ ਆਪਣੇ ਪਿਓ ਨੂੰ ਇਨਸਾਫ ਦਿਵਾਉਣ ਦੇ ਲਈ ਲੜਦੀ ਹੈ ਅਤੇ ਅੜ ਜਾਂਦੀ ਹੈ ਤੇ ਦੂਜੀ ਭੈਣ ਦਾ ਇਲਜ਼ਾਮ ਹੁੰਦਾ ਹੈ ਵੀ ਉਹ ਮੇਰੇ ਨਾਲ ਜ਼ੋਰ ਜ਼ਬਰਦਸਤੀ ਕੀਤੀ ਸੀ। ਹੁਣ ਪੁਲਿਸ ਨੂੰ ਵੀ ਲੱਗਦਾ ਹੈ ਕਿ ਅਮਰਜੀਤ ਕੌਰ ਸੱਚ ਬੋਲ ਰਹੀ ਹੈ। ਫਿਰ ਉਹਨਾਂ ਦੀ ਇਨਵੈਸਟੀਗੇਸ਼ਨ ਚੱਲਦੀ ਹੈ। ਜਦੋਂ ਕਾਲ ਡਿਟੇਲ ਕੱਢੀ ਜਾਂਦੀ ਹੈ ਤੇ ਬਹੁਤ ਸਾਰੀਆਂ ਨੰਬਰ ਜਿਹੜੇ ਉਹਦੇ ਫੋਨ ਵਿੱਚੋਂ ਮਿਲਦੇ ਹਨ। ਪੁਲਿਸ ਦੀ ਜਦੋਂ ਇਨਵੈਸਟੀਗੇਸ਼ਨ ਚੱਲਦੀ ਹੈ ਤੇ ਜਦ ਘੋਖ ਪੜਤਾਲ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਕਿ ਕਲਵਿੰਦਰ ਕੌਰ ਇਹਦੇ 1, 2, 4 ਮੁੰਡਿਆਂ ਨਾਲ ਨਹੀਂ ਬਲਕਿ ਬਹੁਤ ਮੁੰਡਿਆਂ ਦੇ ਨਾਲ ਰਿਲੇਸ਼ਨ ਹਨ। ਇਹ ਘੁੰਮਣ ਫਿਰਨ ਦੀ ਸ਼ੌਕੀਨ ਹੈ, ਜਿੰਨੇ ਵੀ ਤਕਰੀਬਨ ਇਹਦੇ ਦੋਸਤ ਹਨ ਸਾਰੇ ਲੜਕੇ ਹੀ ਹਨ, ਪਾਰਟੀਆਂ ਤੇ ਜਾਣਾ। ਹੁਣ ਇਹਨਾਂ ਗੱਲਾਂ ਤੋਂ ਦਲਜੀਤ ਸਿੰਘ ਦੁਖੀ ਸੀ, ਇਹਨੂੰ ਰੋਕਦਾ ਟੋਕਦਾ ਸੀ ਤੇ ਕਲਵਿੰਦਰ ਕੌਰ ਨੂੰ ਇਹ ਰੋਕ ਟੋਕ ਪਸੰਦ ਨਹੀਂ ਸੀ। ਇਹਨਾਂ ਦੇ ਪਿਓ ਧੀ ਦੇ ਆਪਸ ਵਿੱਚ ਝਗੜੇ ਵੀ ਹੁੰਦੇ ਹੀ ਰਹਿੰਦੇ ਸੀ ਤੇ ਦਲਜੀਤ ਸਿੰਘ ਵੱਲੋਂ ਆਪਣੀ ਕੁੜੀ ਨੂੰ ਇੱਜ਼ਤ ਦੀਆਂ ਦੁਹਾਈਆਂ ਦਿੱਤੀਆਂ ਵੀ ਜਾਂਦੀਆਂ ਸੀ ਵੀ ਤੂੰ ਐਵੇਂ ਨਾ ਕਰ, ਇੱਜ਼ਤ ਨੂੰ ਨਾ ਰੋਲ। ਪਰ ਕਲਵਿੰਦਰ ਕੌਰ ਨੂੰ ਆਪਣੇ ਪਿਓ ਦੀ ਕੋਈ ਵੀ ਗੱਲ ਚੰਗੀ ਨਹੀਂ ਸੀ ਲੱਗਦੀ। ਉਸ ਨੂੰ ਸਿਰਫ ਤੇ ਸਿਰਫ ਆਪਣੀ ਆਜ਼ਾਦੀ ਚੰਗੀ ਲੱਗਦੀ ਸੀ ਵੀ ਮੈਨੂੰ ਰੋਕ ਟੋਕਣ ਵਾਲਾ ਕੋਈ ਨਾ ਹੋਵੇ, ਮੈਂ ਇੱਥੇ ਆਪਣੀ ਮਰਜ਼ੀ ਕਰਾਂ, ਜਿਹਦੇ ਨਾਲ ਮਰਜ਼ੀ ਮਿਲਾਂ, ਜਿਹਦੇ ਮਰਜ਼ੀ ਮੁੰਡਿਆਂ ਦੇ ਨਾਲ ਜਾਵਾਂ, ਉਹਦੇ ਰਿਲੇਸ਼ਨ ਸੀ। ਹੁਣ ਜਦ ਸਾਰਾ ਕੁਝ ਪੁਲਿਸ ਨੂੰ ਪਤਾ ਲੱਗਾ ਤੇ ਪੁਲਿਸ ਨੂੰ ਲੱਗਦਾ ਵੀ ਕਲਵਿੰਦਰ ਕੌਰ ਕਿਤੇ ਨਾ ਕਿਤੇ ਇਹ ਸਾਰਾ ਸਭ ਝੂਠ ਬੋਲ ਰਹੀ ਹੈ। ਹੁਣ ਕਲਵਿੰਦਰ ਕੌਰ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਗਈ ਤਾਂ ਉਸ ਤੋਂ ਪਹਿਲਾਂ ਪ੍ਰਿੰਸ ਸੰਧੂ ਤੇ ਉਸਦੇ ਦੋਸਤ ਤੋਂ ਵੀ ਪੁੱਛਗਿੱਛ ਕੀਤੀ ਗਈ।
ਜਦ ਉਹਨਾਂ ਤੋਂ ਸਖਤੀ ਦੇ ਨਾਲ ਪੁੱਛਿਆ ਗਿਆ ਤਾਂ ਉਹਨਾਂ ਦਾ ਕਹਿਣਾ ਸੀ ਵੀ ਉਹਨਾਂ ਨੂੰ ਇਹ ਸਾਰੀ ਸਟੋਰੀ ਕੁਲਵਿੰਦਰ ਕੌਰ ਨੇ ਸੁਣਾਈ ਸੀ ਤੇ ਕੁਲਵਿੰਦਰ ਕੌਰ ਇਸ ਵਾਸਤੇ ਉਹਦੇ ਨਾਲ ਤਿਆਰ ਹੋਏ ਵੀ ਇਹਦੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਹੈ। ਹੁਣ ਜਦੋਂ ਕੁਲਵਿੰਦਰ ਕੌਰ ਨੂੰ ਸਖਤੀ ਨਾਲ ਉਸ ਤੋਂ ਪੁੱਛ-ਗਿੱਛ ਕੀਤੀ ਗਈ ਤਾਂ ਫਿਰ ਇੱਕ ਹੋਰ ਕਹਾਣੀ ਖਤਰਨਾਕ ਬਾਹਰ ਆਈ। ਕੁਲਵਿੰਦਰ ਕੌਰ ਖੁੱਲ੍ਹੇ ਵਿਚਾਰਾਂ ਵਾਲੀ ਸੀ, ਪਰ ਅਮਰਜੀਤ ਕੌਰ ਨੂੰ ਮੁੰਡਿਆਂ ਦੇ ਨਾਲ ਘੁੰਮਣਾ ਫਿਰਨਾ, ਉਹਨਾਂ ਦੇ ਨਾਲ ਰਿਲੇਸ਼ਨ ਬਣਾਉਣ ਦੇ ਵਿੱਚ ਕੋਈ ਆਪੱਤੀ ਨਹੀਂ ਸੀ। ਹੁਣ ਇਹ ਗੱਲਾਂ ਦਲਜੀਤ ਸਿੰਘ ਨੂੰ ਪਤਾ ਲੱਗੀਆਂ ਤੇ ਦਲਜੀਤ ਸਿੰਘ ਨੇ ਆਪਣੀ ਬੇਟੀ ਕੁਲਵਿੰਦਰ ਕੌਰ ਨੂੰ ਉਹਨੂੰ ਸਮਝਾਇਆ ਵੀ ਜਾਂਦਾ ਸੀ। ਕੁਲਵਿੰਦਰ ਕੌਰ ਤੇ ਉਸਦੇ ਕੋਈ ਅਸਰ ਨਹੀਂ ਹੁੰਦਾ ਕਿਸੇ ਵੀ ਗੱਲ ਦਾ, ਉਲਟਾ ਦਲਜੀਤ ਸਿੰਘ ਦੀਆਂ ਗੱਲਾਂ ਭੈੜੀਆਂ ਲੱਗਦੀਆਂ ਤੇ ਦਲਜੀਤ ਸਿੰਘ ਉਹਨੂੰ ਆਪਣਾ ਦੁਸ਼ਮਣ ਲੱਗਣ ਲੱਗਾ। ਹੁਣ ਇਹ ਸਾਰਾ ਕੁਝ ਚੱਲਦਾ, ਪਿਓ ਵਾਰ-ਵਾਰ ਆਪਣੀ ਬੇਟੀ ਨੂੰ ਸਮਝਾਉਂਦਾ, ਪਰ ਬੇਟੀ ਦਿਨੋਂ ਦਿਨ ਹੋਰ ਜ਼ਿਆਦਾ ਵਿਗੜਦੀ ਜਾਂਦੀ ਤੇ ਕੁਲਵਿੰਦਰ ਕੌਰ ਦੇ ਦਿਮਾਗ ਦੇ ਵਿੱਚ ਇੱਕ ਖਤਰਨਾਕ ਵਿਚਾਰ ਆਉਂਦਾ ਹੈ, ਜੋ ਉਹਨੂੰ ਰਸਤੇ ਤੋਂ ਹਟਾਉਣ ਬਾਰੇ ਸੋਚਦੀ ਹੈ, ਕਿਉਂਕਿ ਅਸੀਂ ਘਰ ਦੇ ਵਿੱਚ ਰਹਿਣ ਵਾਲੇ ਦੋ ਹੀ ਜੀਅ ਹਾਂ, ਇਹ ਮੇਰੇ ਨਾਲ ਰੋਕ ਟੋਕ ਕਰਦਾ ਹੈ, ਜਿਸ ਨੂੰ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਵੇ ਤਾਂ ਮੈਨੂੰ ਰੋਕਣ ਟੋਕਣ ਵਾਲਾ ਕੋਈ ਨਹੀਂ ਹੋਵੇਗਾ, ਮੈਂ ਆਪਣੀ ਮਰਜ਼ੀ ਦੀ ਮਾਲਕ ਹੋਵਾਂਗੀ, ਮੈਂ ਜੋ ਮਰਜ਼ੀ ਕਰ ਸਕਦੀ ਹਾਂ। ਇਸੇ ਪਲੈਨਿੰਗ ਦੇ ਤਹਿਤ ਇਹ ਆਪਣੇ ਦੋਵੇਂ ਦੋਸਤਾਂ ਨੂੰ ਤਿਆਰ ਕਰਦੀ ਹੈ ਅਤੇ ਪ੍ਰਿੰਸ ਸੰਧੂ ਤੇ ਅਸ਼ੋਕ ਕੁਮਾਰ ਨੂੰ, ਜਿਨ੍ਹਾਂ ਦੇ ਨਾਲ ਇਹਦੇ ਨਜਾਇਜ਼ ਸੰਬੰਧ ਸਨ, ਇਹਨਾਂ ਨੂੰ ਇਹ ਦੱਸਿਆ ਜਾਂਦਾ ਹੈ ਵੀ ਮੇਰਾ ਸ਼ੋਸ਼ਣ ਕੀਤਾ ਜਾਂਦਾ ਹੈ ਮੇਰੇ ਪਿਓ ਵੱਲੋਂ, ਕਹਿ ਲਈਏ ਉਹਨਾਂ ਨੂੰ ਇਮੋਸ਼ਨਲ ਬਲੈਕਮੇਲ ਕੀਤਾ ਜਾਂਦਾ ਤੇ ਉਹਨਾਂ ਨੂੰ ਨਾਲ ਤਿਆਰ ਕਰਕੇ ਫਿਰ ਇਸ ਦੇ ਤਹਿਤ ਆਪਣੇ ਪਿਓ ਦਾ ਕਤਲ ਕਰਵਾਉਂਦੀ ਹੈ। ਉਹਨਾਂ ਦੋਹਾਂ ਜਾਣਿਆਂ ਤੋਂ ਬਾਅਦ ਪੁਲਿਸ ਫਿਰ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਫਿਰ ਇਹਨਾਂ ਨੋਵਾ ਗੱਡੀ ਨੂੰ ਬਰਾਮਦ ਕਰਕੇ ਕੱਚ ਦੇ ਟੁਕੜੇ ਤੇ ਉਹ ਜਿਹੜੀ ਵਿਕਟ ਦੇ ਨਾਲ ਮਾਰਿਆ ਹੁੰਦਾ ਹੈ ਉਹ ਵੀ ਕਬਜ਼ੇ ਦੇ ਵਿੱਚ ਲੈਂਦੀ ਹੈ। ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ ਹੈ। ਇੱਕ ਬੇਟੀ ਨੇ ਆਪਣੇ ਪਿਓ ਦੇ ਨਾਲ ਇੰਨਾ ਕੁਝ ਕੀਤਾ, ਜਿਸ ਪਿਓ ਨੇ ਉਹਨੂੰ ਮਿਹਨਤ ਕਰਕੇ ਪਾਲਿਆ ਪੋਸ਼ਿਆ ਤੇ ਪੜ੍ਹਾਇਆ ਲਿਖਾਇਆ, ਤੇ ਦੂਜੀ ਲੜਕੀ ਜਿਹੜੀ ਹੁੰਦੀ ਹੈ ਉਹਦੇ ਲਈ ਉਹ ਆਪਣੇ ਪਿਓ ਨੂੰ ਇਨਸਾਫ ਦਿਵਾਉਣ ਦੇ ਲਈ ਲੜਦੀ ਹੈ ਤੇ ਆਖਿਰ ਆਪਣੇ ਪਿਓ ਨੂੰ ਇਨਸਾਫ ਦਿਵਾਉਂਦੀ ਹੈ। ਹੁਣ ਜਿਹੜੀ ਲੜਕੀ ਨੇ ਇੰਨਾ ਕੁਝ ਆਪਣੇ ਪਿਓ ਨਾਲ ਕੀਤਾ, ਇਹਦੇ ਨਾਲ ਤਾਂ ਬੰਦਾ ਬੇਔਲਾਦ ਹੀ ਚੰਗਾ ਹੈ। ਜੇ ਇਹੋ ਜਿਹੀ ਔਲਾਦ ਨਿਕਲਦੀ ਹੈ, ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖਦੇ ਹਾਂ ਤਾਂ ਆਪਾਂ ਬਹੁਤ ਵੱਡੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣੇ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਨਾਲ, ਉਦੋਂ ਤੱਕ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।